ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ, ਇੱਕ ਗੱਭਣ ਆ ਤੇ ਇੱਕ ਤਾਜੀ ਸੂਈ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ, ਮਾਰੋ ਮਾਰ ਆਪਣਾ ਤਾਂ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਆਪਣਾ ਮਾਸੀ ਕੇ ਰਹਿ ਗਿਆ, ਇੱਧਰ ਮੱਜੂ ਕੇ, ਤਲਵੰਡੀ, ਰਾਮਗੜ੍ਹ, ਇਹ ਨੇੜੇ ਨੇੜੇ ਹੀ ਆ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
8727809154।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿੱਧਰੋਂ, ਇਧਰੋਂ ਸਟਾਰਟ ਕਰੀਏ?
ਹਾਂ, ਸੂਈ ਤੋਂ ਕਰ ਲਓ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਜੰਗ?
ਪਿਓਰ ਦੂਜਾ ਸੂਈ ਆ ਬਾਈ।
ਪਿਓਰ ਦੂਜਾ ਸੂਆ ਸੂਈ ਆ।
ਹਾਂ, ਤੀਜਾ ਦਾ ਕੋਈ ਮੰਨੇ ਨਾ ਇਹਨੂੰ।
ਠੀਕ ਆ, ਤੀਜਾ ਬਾਈ ਕੋਈ ਕਹਿੰਦਾ ਮੰਨੇ ਨਾ, ਪਿਓਰ ਦੂਜਾ ਸੂਆ ਸੂਈ ਆ।
ਵੀ
ਬੱਚਾ ਕੀ ਦਿੱਤਾ ਬਾਈ?
ਬੱਸਾ ਦਿੱਤਾ ਇਹਨੇ।
ਬੱਚਾ ਵੱਛਾ ਦਿੱਤਾ, ਬੱਚੇ ਚੰਗੇ ਪਾਉਂਦੀ ਹੈ ਹਨਾ?
ਹਾਂ, ਬੱਸਾ ਤਾਂ ਜੇ ਬੱਸੀ ਹੁੰਦੀ ਬੜੀ ਸੋਹਣੀ ਆ, ਜੇ ਆਪਾਂ ਬੋਰੀ ਲਾ ਕੇ ਦੇ ਡੱਬੀ।
ਠੀਕ ਆ, ਥੋੜਾ ਠੰਡਾ ਹਨਾ।
ਡੱਬੇ ਬੱਸਾ ਦਿੱਤਾ।
ਤੇ ਕਿੰਨਾ ਕੁ ਬੋਲਾ ਬਾਈ ਕੱਢਿਆ ਫਿਰ?
ਇਹਦਾ ਬੋਲਾ ਕੱਢਤਾ ਆਪਾਂ ਬਾਈ 4.5 ਕਿਲੋ ਵਾਂਗੂ।
4.5 ਲੀਟਰ ਬੋਲਾ ਕੱਢਤਾ।
ਕੱਢਤਾ ਬੱਚਾ ਚੁੰਘਾ ਕੇ।
ਠੀਕ ਆ, ਤੇ ਐਸਟੀਮੇਟ ਦੁੱਧ ਜਾਂ ਕਿੰਨਾ ਕੁ ਦੇ ਦੂ ਬਾਈ?
ਦੁੱਧ ਦਾ ਜਿਹਨਾਂ ਤੋਂ ਆਪਾਂ ਲਿਆਂਦੀ ਆ, ਉਹਦਾ 20 ਕਹਿੰਦੇ, ਕਹਿੰਦੇ 20 ਦੇਊਗੀ ਇਹ ਬੈੜ। ਮੈਂ ਕਿਹਾ ਯਾਰ 20 ਤੇ ਮੈਂ ਸੋਚਿਆ ਨੀ, ਪਹਿਲਾਂ ਕਹਿੰਦੇ 20 ਦਊ। ਜਿਹੜੇ ਹਿਸਾਬ ਨਾਲ ਆਪਾਂ ਭਰੀ ਵੀ ਦਿਖਾਉਂਦੇ।
ਠੀਕ ਆ।
ਹੁਣ ਤਾਂ ਆਪਾਂ ਹੁਣੀ ਚੋਈ ਆ।
ਠੀਕ ਆ।
ਤੇ 20 ਉਹ ਕਹਿੰਦੇ ਦਊ, ਪਰ ਅਗਲਾ ਮੰਨ ਲੇ 18 ਮੰਨ ਲੇ, 17 ਮੰਨ ਲੇ। 18 ਵੀ ਕਢਾ ਲੂ ਯਾਰ ਸੇਵਾ ਵਾਲੇ ਕੋਲ ਜਾ ਵੜੀ।
ਠੀਕ ਆ।
ਹਜੇ ਤਾਂ ਸੂਏ ਚ ਆ ਨਾ।
ਪਿਛਲੇ ਸੂਏ ਮਤਲਬ ਕੀ ਰਿਕਾਰਡ ਜਿਹਾ ਸੀਗਾ ਵੀ ਇੰਨਾ ਕੁ ਦਿੱਤਾ ਵਾ ਰਿਕਾਰਡ?
ਪਿਛਲੇ ਉਹਦੇ 15 ਕਿਲੋ ਕਹਿੰਦੇ ਚੋਂਦੇ ਰਹੇ ਆ, ਤਾਂ ਵੀ ਉਹ 20 ਨੂੰ ਮਾ ਕਹਿੰਦੇ ਸੀ ਨਾ ਉਹ ਵੀ 20 ਦਊਗੀ ਇਹ, ਜਿਹਨਾਂ ਤੋਂ ਆਪਾਂ ਲਈ ਆ।
ਠੀਕ ਆ। ਬਾਕੀ ਬਾਈ ਫੁੱਲ ਕੱਦ ਆ ਹਨਾ, ਫੁੱਲ ਬਰੀਡ ਆ।
ਕੱਦ ਬੇਲ ਬਹੁਤ ਲੰਮੀ ਬਹੁਤ ਆ, ਕੱਦ ਵੀ ਵਧੀਆ।
ਕਾਲੇ ਰੰਗ ਚ ਆ ਬਾਈ। ਫੇਸ ਚੈੱਕ ਕਰਾ ਦਿੰਦਾ ਕਰਮ ਵਾਲੀ ਦਾ, ਫੇਸ ਬਹੁਤ ਪਿਆਰਾ ਲੈ ਬਾਈ, ਚੈੱਕ ਕਰਾ ਦੇ। ਬਾਕੀ ਜਵਾਨੀ ਚ ਵੈੜ ਆ, ਕੋਈ ਬੁਢਾਪਾ ਅੰਗ ਨਹੀਂ।
ਬੜਾ ਆਪਾਂ ਨਹੀਂ ਜਿਵੇਂ ਬੈੜ ਆ, ਦੂਜਾ ਸੂਆ ਪਿਓਰ ਆ, ਯਾਨੀ ਮੈਂ ਤਾਂ ਪਲੂਣ ਮੰਨੀ ਸੀ ਪਰ ਦੂਜਾ
ਵੈੜ ਅੰਗ ਆ ਬਾਈ। ਦੂਜਾ ਸੂਆ ਬਾਈ, ਅਡਰ ਕਮਾਲ ਦਾ ਬਹੁਤ ਤਿਆਰ ਕਰਦੀ ਹੋਈ,
ਬਹੁਤ ਬਹੁਤ ਬਾਹਲਾ ਪੰਡਾ ਹੀ ਮਾਰ ਲੈਂਦੀ ਹੱਥ ਨੂੰ ਤਾਂ।
ਪੰਡੇ ਹੀ ਮੰਨ ਲੈਂਦੀ ਆ।
ਇਹਦਾ ਹੁਣ ਤਾਂ ਆਪਾਂ ਤੜਕੇ ਚੋਈ ਆ ਨਾ 6 ਵਜੇ।
ਤੜਕੇ ਚੋਈ ਆ ਬਾਈ ਕਹਿੰਦਾ। ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆਗਾ ਬਾਈ, ਪੂਰੀ ਮਟਾਈ ਵਾਲਾ ਥਣ ਆ ਹਨਾ।
ਹਾਂ, ਤੇ ਹੁਣ ਦਾ ਅਗਲਾ 6 ਵਜੇ ਚੋਈ ਆ, ਕੰਨੀ ਭਰੀ ਖੜੀ ਆ।
ਬਾਈ ਲੈ ਕਮਾਲ ਆ ਯਾਰ, ਲੈ ਚੈੱਕ ਕਰ ਲਓ, ਬਹੁਤ ਕਮਾਲ ਦਾ ਅਡਰ ਆ। ਥੋੜਾ ਕੈਮਰੇ ਤੋਂ ਜ਼ਰੂਰ ਜਾ।
ਕੈਮਰੇ ਤੋਂ ਡਰਦੀ ਆ ਉਹੀ,
ਹਾਂ, ਖੋਲ ਦੇ ਭਰਾ ਜੰਗ ਮਾੜੀ ਜਿਹੀ ਤੋੜ
ਕੈਮਰੇ ਤੋਂ ਡਰਦੀ ਆ।
ਬਾਈ, ਕੋਈ ਛੋਟੀ ਨਾ ਸਮਝੋ ਹਨਾ।
ਨਾ ਨਾ ਨਾ, ਬੇਲ ਬਹੁਤ ਲੰਮੀ ਆ,
ਬੇਲ ਬੂਲ ਬਹੁਤ ਲੰਮੀ ਆ, ਫੇਸ ਚੈੱਕ ਕਰ ਲਓ, ਛੋਟਾ ਜਿਹਾ ਫੇਸ ਆ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ। ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਆ। ਊਂ ਠੰਡੀ ਸੀ ਲਾ ਬਾਈ।
ਪੂਰੀ ਪੂਰੀ ਨਿਆਣਾ ਪਾਓ ਬਾਈ, ਬੱਚਾ ਲਾ ਕੇ ਉਹਦੀ ਚੁੱਭ ਹਿਲਦੀ ਨਹੀਂ।
ਠੀਕ ਆ, ਨਿਆਣਾ ਪਾਓ ਬਾਈ ਕਹਿੰਦਾ,
ਇਹਦਾ ਹੁਣ ਆਇਆ ਨਾ ਇੱਕ ਐਵੇਂ ਦਾ ਸੂਆ ਮੰਨਿਆ ਹੋਇਆ ਨਾ, ਤਾਂ ਐ ਹੋਈ ਪਈ ਆ।
ਸੂਆ ਮੰਨਿਆ ਬਾਈ, ਇੱਕ ਨਮਾਈ ਧਮਾਈ ਨਹੀਂ ਜਾਂਦੀ ਹਨਾ।
ਨਮਾਈ ਧਵਾਈ ਨਹੀਂ ਤੇ ਰਾਤ ਆਪਣਾ ਰਾਤ ਦੀ ਸੂਈ 1 ਵਜੇ ਦੀ ਜਮਾ ਓਕੇ ਵੀਡੀਓ ਬਣਾਈ ਵੀ ਆ।
ਤੇ ਜੇਰ ਵਗੈਰਾ ਵੀਰੇ ਓਕੇ ਆ। ਠੀਕ ਆ ਬਾਈ ਕਹਿੰਦਾ ਵੀਡੀਓ ਆਪਣੇ ਕੋਲੇ ਬਣਾਈ ਪਈ ਆ। ਅਡਰ ਚੈੱਕ ਕਰ ਲਓ ਬਾਈ, ਬਹੁਤ ਕਮਾਲ ਦਾ ਤਿਆਰ ਕਰਿਆ ਹੋਇਆ ਵਾ ਕਰਮ ਵਾਲੀ ਦਾ। ਫਾੜੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ ਹਨਾ ਬਾਈ,
ਹਾਂ, ਬੱਚੇ ਦਾ ਕਰਦੀ ਆ।
ਬੱਚੇ ਦਾ ਬਾਈ ਜ਼ਰੂਰ ਕਰਦੀ ਆਗੀ। ਕਹਿੰਦੀ ਕਰਮ ਵਾਲੀ ਕੁਛ ਨਹੀਂ। ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਬਾਈ ਕੀ ਮੁੱਲ ਆ ਫਿਰ ਜਾਇਜ਼ ਆ?
ਮੁੱਲ ਇਹਦਾ ਆਪਾਂ ਜਾਇਜ਼ ਹੀ ਕਰਨਾ ਯਾਰ।
ਠੀਕ ਆ।
ਹਾਂ, 54,000 ਦੀ ਦੇ ਦਾਂਗੇ।
54,000 ਦੀ?
ਹਾਂ।
ਲੈ ਬਾਈ, ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ, 54,000 ਦੀ ਬਾਈ ਕਹਿੰਦਾ ਬੈੜ ਆਪਾਂ ਦੇ ਦਿਆਂਗੇ। ਜਮਾ ਜਾਇਜ਼ ਮੁੱਲ ਆ, ਬਾਕੀ ਮਾਣ ਤਾਣ ਹੋ ਜੂ।
ਹਾਂ, ਹੋ ਜੂ, ਹੋ ਜੂ। 13 14 ਦਾ ਹੁਣ ਸਟਾਰਟ ਹੋਣਾ ਨੇ ਜਦੋਂ ਖਾਲੀ ਹੋ ਗਈ।
ਠੀਕ ਆ ਬਾਈ।
ਹਾਂ, ਜਿਹੜੇ ਸੰਪਤ ਦੱਸੀ ਜਾਂਦੀ ਹੈ ਨਾ,
ਬਾਈ ਦੱਸੀ ਜਾਂਦੀ ਆ, ਬਰੀਕੀ ਚ ਬੈੜ ਆ ਬਾਕੀ ਹਨਾ।
4.5 4 ਕਿਲੋ ਤਾਂ ਆਪਾਂ ਕੱਢਿਆ ਦੋਨੇ ਟਾਈਮ ਹੀ, ਤੇ ਹੁਣ ਦੇਖ ਲੈ।
ਠੀਕ ਆ। ਬਾਕੀ ਦੱਸਦਾ ਬਾਈ ਅਡਰ ਬਹੁਤ ਕਮਾਲ ਦਾ ਤਿਆਰ ਕਰਿਆ ਵਾ ਕਰਮ ਵਾਲੀ ਦਾ, ਦੱਸਦਾ ਹਨਾ ਵੀ ਦੁੱਧ ਕੱਢੂਗੀ।
ਹਾਂ, ਕੱਢੂਗੀ।
ਅੱਗੇ ਬਾਈ ਜੰਗ 2 ਨੰਬਰ।
ਇਹ ਵੀ ਦੂਜਾ ਸੂਆ ਪਿਓਰ।
ਪਿਓਰ ਦੂਜਾ ਸੂਆ ਸੂੰਦੀ ਆ।
ਹਾਂ,
ਤੇ ਕਿੰਨਾ ਕੁ ਟਾਈਮ ਬਾਕੀ ਆ ਬਾਈ?
ਇਹਦੇ ਅਜੇ ਪਏ ਆਪਣੇ ਹਫਤਾ 9 ਦਿਨ ਲਊਗੀ।
ਹਫਤਾ 9 ਦਿਨ ਲਊਗੀ। ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ ਫਿਰ?
ਪਿਛਲੇ ਜੀ 14 ਲੀਟਰ ਉਹ ਕਹਿੰਦੇ ਸੀ ਚੋਇਆ, ਤੇ ਐਤਕੀ ਇਹ 16 17 ਦੀ ਝਾਕ ਹੈ ਜਿਹੜੇ ਹਿਸਾਬ ਨਾਲ ਨਿੱਗਰ ਨਰੋਈ ਆ।
17 18 ਦੀ ਝਾਕ ਆ।
ਹਾਂ, ਕਲਰ ਨਰੋਈ ਆ, ਆਪਾਂ ਤਾਂ ਕਹਿੰਦਾ ਦੁੱਧ ਦਊਗੀ।
ਬਾਕੀ ਕਲਰ ਬਹੁਤ ਚੰਗਾ ਹਨਾ। ਲੈ ਬਾਈ ਫੇਸ ਫੂਸ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਪਿਆਰਾ ਫੇਸ ਹੈਗਾ। ਅਡਰ ਚੈੱਕ ਕਰ ਲਓ, ਮੈਂ ਕਹਿੰਦਾ ਫਿਕਸ ਜਿਹਾ ਹਵਾਨਾ ਹਨਾ।
ਫਿਕਸ ਆ, ਇੱਥੇ ਤੋੜ ਕੇ ਦਿਖਾਉਣਾ, ਪਰ ਜਮਾ ਟਾਈਟ ਦਾ ਟਾਈਟ ਦੀ ਬਣਨੀ ਪੂਰੇ ਲੇਵੇ।
ਠੀਕ ਆ, ਭਰੂਗੀ ਮਤਲਬ ਕਿ ਹਵਾਨਾ ਚੰਗੀ ਤਰ੍ਹਾਂ ਹਨਾ।
ਹਾਂ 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 ਹਾਂ, ਹਜੇ ਤਾਂ ਲੈਂਦੀ 8-9 ਦਿਨ।
ਖੋਲ ਦੇ ਬਾਈ। ਠੀਕ ਆ ਬਾਈ, ਹਵਾਨਾ ਇਹਨੇ ਜਦੋਂ ਨੂੰ ਮਤਲਬ ਕਿ ਨੇੜੇ ਜਾਣਾ ਉਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਸੂਣਾ। ਤੇ ਬਾਈ ਕੀ ਰਿਕਾਰਡ ਆ ਇਹਦਾ ਦੁੱਧ ਦਾ?
ਥਣ ਮੱਝਾਂ ਵਾਲਾ ਲੱਗਾ ਇਹਦਾ, 15 ਲੀਟਰ 14 ਚੋਇਆ ਕਹਿੰਦੇ।
ਠੀਕ ਆ, 15-14 ਲੀਟਰ ਚੋਇਆ।
ਹਾਂ,
ਬਾਕੀ ਫੈਟ ਬਾਈ ਚੰਗੀ ਆਊਗੀ, ਦੁੱਧ ਚੰਗਾ ਹੋਊ। ਨਰੋਈ ਨਿੱਗਰ ਫੁੱਲ ਆ ਹਨਾ, ਲਿੱਸੀ ਲਾਮੀ ਨੀ।
ਪੂਰੀ ਪੂਰੀ ਭਾਰੀ ਆ।
ਨਰੋਈ ਨਿੱਗਰ ਬਾਈ ਫੁੱਲ ਆ, ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ। ਥਣ ਆਪਾਂ ਚੈੱਕ ਕਰਾ ਦਿੰਦੇ ਆ, ਬਹੁਤ ਕਮਾਲ ਦਾ ਥਣ।
ਥਣ ਤਾਂ ਮੱਝਾਂ ਵਾਲਾ।
ਮੱਝਾਂ ਵਾਲਾ ਥਣ ਲੱਗਾ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦਾ ਥਣ। ਬਾਕੀ ਸਰੀਰ ਬੋਲਾ ਕਮਾਲ ਦਾ ਹਨਾ, ਗੋਲੇ ਵਰਗੀ ਸਹੀ ਕਹਿ, ਗੋਲ ਗੋਲ ਪਈ ਆ ਕਰਮ ਵਾਲੀ।
ਹਾਂ, ਗੋਲੇ ਵਰਗੀ ਆ। ਉਹ ਰਾਜੀ ਨਗਰ ਤਾਂ ਫੁੱਲ ਆ।
ਹਾਂ, ਨਰੋਈ ਨਿੱਗਰ ਫੁੱਲ ਆ ਬਾਈ, ਦੁੱਧ ਫੇਰ ਹੀ ਚੰਗਾ ਦਊਗੀ ਕਿ ਨਹੀਂ।
ਹਾਂ, ਪਦੀ ਆ ਚਾਰ ਚੂਰ ਨਾ।
ਤੁਸੀਂ ਚੈੱਕ ਕਰ ਲਓ ਬਾਈ, ਘੋੜੀ ਵਰਗੀ ਵੈੜ ਪਈ ਆ, ਇੰਨੀ ਚੰਗੀ ਹੈਗੀ। ਤੇ ਬਾਈ ਫਿਰ ਇਹਦਾ ਕੀ ਮੁੱਲ ਆ ਜੰਗ ਅੱਜ ਦੀ ਘੜੀ?
ਇਹ ਆਪਾਂ ਜਮਾ ਜਾਇਜ਼ ਹੀ ਦੇਵਾਂਗੇ, ਜਿਹੜੇ ਹਿਸਾਬ ਨਾਲ ਸੰਭੂ ਤਾਂ ਆਪਾਂ ਕਰਨਾ ਸੀ 52 53 ਦਾ ਮੁੱਲ, ਪਰ ਹੁਣ 45 ਦੀ ਦੇ ਦਾਂਗੇ।
ਠੀਕ ਆ। ਲੈ ਬਾਈ ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ, ਹਜੇ ਕੱਚੀ ਆ ਨਾ, ਕੱਚੀਆਂ ਵਾਲਾ ਮੁੱਲ ਹੁੰਦਾ ਬਾਈ।
ਹਾਂ, 45,000 ਦੀ ਆਪਾਂ ਦੇ ਦਾਂਗੇ।
ਲੈ ਬਾਈ ਬਾਕੀ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਗਾ।
ਵੱਡੀ ਵਹਿੜ ਆ।
ਨਾੜਾਂ ਨੂੜਾਂ ਕਰਮ ਵਾਲੀ ਬਰੀਕੀ ਚ ਕੱਢਦੀ ਆਉਂਦੀ ਆ, ਚੈੱਕ ਕਰ ਲਓ। ਗੋਲ ਮਟੋਲ ਪਈ ਆ, ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ ਕਿ ਨਹੀਂ।
ਹਾਂ, ਪੂਰੀ ਰਾਜੀ ਆ।
ਮੁੱਲ ਵੀ ਜਾਇਜ਼ ਆ, ਬਾਕੀ ਮਾਣ ਤਾਣ ਹੋ ਜੂ।
ਮਾੜਾ ਮੋਟਾ ਕਰ ਦਾਂਗੇ, ਕੋਈ ਨਹੀਂ।
ਠੀਕ ਆ ਬਾਈ। ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਦੋਵਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।